ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਇਹ ਜਿਹੜੀ ਵੈਰਾਈਟੀ ਹੈਗੀ ਹੈ ਕਣਕ ਦੀ, ਇਹਦੀ ਆਪਾਂ ਨੇ ਜਦੋਂ ਛੋਟੀ ਸੀਗੀ ਉਸ ਟਾਈਮ ਤੇ ਵੀਡੀਓ ਆਪਾਂ ਨੇ ਕੋਈ ਨਹੀਂ ਬਣਾਈ, ਤੇ ਹੁਣ ਮੈਂ ਕਿਹਾ ਚਲੋ ਆਪਾਂ ਨੂੰ ਇੱਕ ਵਾਰ ਇਹਦੀ ਇੱਕ ਵੀਡੀਓ ਤਾਂ ਬਣਾਉਣੀ ਚਾਹੀਦੀ ਹੈ ਜ਼ਰੂਰ। ਤੇ ਇਹ ਵੈਰਾਈਟੀ ਆਪਣੀ ਹੈਗੀ ਹੈ ਜੀ P B W one Z N, ਜਿਹੜੀ ਕਿ ਲੁਧਿਆਣਾ ਯੂਨੀਵਰਸਿਟੀ P A U Ludhiana ਵੱਲੋਂ ਇਹ ਰਿਲੀਜ਼ ਕੀਤੀ ਗਈ ਸੀਗੀ। ਤਿੰਨ ਚਾਰ ਸਾਲ ਹੋ ਗਏ ਵੈਸੇ ਤਾਂ ਇਹਨੂੰ। ਤੇ ਵੈਰਾਈਟੀ ਵਧੀਆ ਹੈਗੀ ਹੈ, ਤੇ ਸਿੱਟੇ ਦੀ ਲੰਬਾਈ ਔਸਤ ਹੈਗੀ ਇਹਦੀ, ਬਹੁਤ ਜ਼ਿਆਦਾ ਲੰਬਾ ਵੀ ਨਹੀਂ ਹੈ ਸਿੱਟਾ ਤੇ ਬਹੁਤ ਜ਼ਿਆਦਾ ਮਧਰਾ ਵੀ ਨਹੀਂ ਹੈਗਾ। ਤੇ ਇਹਦੇ ਬਾਰੇ ਆਪਾਂ ਕੁਛ ਕੁ ਗੱਲਾਂ ਕਰਨੀਆਂ ਨੇ, ਇਹਦੇ ਜਿਹੜੇ ਕਰੈਕਟਰ ਹੈਗੇ ਆ। ਤੇ ਇਹ ਵੈਰਾਈਟੀ ਜਿਹੜੀ ਹੈਗੀ ਹੈ ਜੀ, ਦੇਖੋ ਆਪਣੀ ਇੱਕ ਸੌ ਪੰਤਾਲੀ ਤੋਂ ਲੈ ਕੇ ਡੇਢ ਸੌ ਦਿਨ ਤੱਕ ਲੈ ਜਾਂਦੀ ਹੈ ਵੀ। ਤੇ ਹਾਈਟ ਜਿਹੜੀ ਹੈਗੀ ਇਹਦੀ, ਜੇ ਆਪਾਂ ਇਹਨੂੰ ਲੀਹੋਸਿਨ ਵਗੈਰਾ ਦਾ ਸਪਰੇਅ ਨਾ ਕਰੀਏ ਕੋਈ, ਤਾਂ ਹਾਈਟ ਜ਼ਿਆਦਾ ਲੈ ਜਾਂਦੀ ਹੈ, ਇਹ ਇੱਕ ਸੌ ਦਸ ਸੈਂਟੀਮੀਟਰ ਤੱਕ ਚਲੀ ਜਾਂਦੀ ਹੈ। ਇਹ ਧੁੱਪ ਨਾਲ ਲਿਸ਼ਕੋਰ ਪੈ ਰਹੀ ਹੈ ਜੀ ਸਿੱਟਿਆਂ ਦੇ ਉੱਤੇ। ਤੇ ਇੱਧਰਲੀ ਸਾਈਡ ਕਰ ਲਾਂਗੇ ਤਾਂ ਆਪਾਂ ਦੇਖ ਸਕਦੇ ਹਾਂ ਕਿ ਕਿੱਦਾਂ ਦੀ ਫਸਲ ਹੈਗੀ ਹੈ ਇਹ। ਤੇ ਇਸ ਕਰਕੇ ਆਪਾਂ ਇਹਨੂੰ ਇੱਕ ਲੀਹੋਸਿਨ ਦਾ ਸਪਰੇਅ ਕਰਤਾ ਸੀਗਾ ਇਸ ਵਾਰ ਵੀ, ਤੇ ਕਿਉਂਕਿ ਜਿਹੜੀ ਵੀ ਸੌ ਸੈਂਟੀਮੀਟਰ ਤੋਂ ਉੱਪਰ ਹਾਈਟ ਕਰਦੀ ਹੈ, ਉਹਨੂੰ ਆਪਾਂ ਨੂੰ ਲੀਹੋਸਿਨ ਦਾ ਇੱਕ ਸਪਰੇਅ ਜਿਹੜਾ ਹੈਗਾ ਉਹ ਕਰ ਲੈਣਾ ਚਾਹੀਦਾ ਹੈ। ਤੇ ਜਿਹੜੀ ਇਹ ਵੈਰਾਈਟੀ ਹੈਗੀ ਹੈ, ਇਹਦੀਆਂ ਦੋ ਕੁ ਖਾਸੀਅਤਾਂ ਹੈਗੀਆਂ ਨੇ। ਦੇਖੋ, ਇੱਕ ਤਾਂ ਇਹ ਜਿਹੜਾ ਹਲਕਾ ਜ਼ਮੀਨ ਹੋਵੇ, ਹਲਕੀ ਦਰਮਿਆਨੀ ਤੇ ਹਲਕੀ ਜ਼ਮੀਨ ਹੈ, ਉਹਦੇ ਵਿੱਚ ਵੀ ਇਹ ਵਧੀਆ ਹੋ ਜਾਂਦੀ ਹੈ। ਕੋਈ ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਤਕੜੀ ਜ਼ਮੀਨ ਇਹਨੂੰ ਚਾਹੀਦੀ ਹੋਵੇ। ਤੇ ਦੂਜੀ ਗੱਲ ਜਿਹੜੀ ਹੈਗੀ ਹੈ, ਦੇਖੋ ਇਹ ਚਾਰ ਵੈਰਾਈਟੀਆਂ ਇਦਾਂ ਦੀਆਂ ਹੈਗੀਆਂ ਨੇ ਟੋਟਲ। ਇਹ ਛਾਂ ਦੇ ਵਿੱਚੋਂ ਮੈਂ ਤੁਹਾਨੂੰ ਕਰਕੇ ਦਿਖਾਉਣਾ ਕਿ ਦੇਖੋ ਇਹਦੇ ਜਿਹੜੇ ਇਹ ਦਿਖ ਰਿਹਾ ਆਪਾਂ ਨੂੰ ਕਾਲਾ ਕਾਲਾ, ਇਹ ਤੇਲਾ ਨਹੀਂ ਹੈਗਾ, ਇਹ ਅਸਲ ਦੇ ਵਿੱਚ ਨਾ ਇਧਰੋਂ ਰਾਖ ਪਈ ਹੋਈ ਹੈ। ਉਹ ਸਾਹਮਣੇ ਰਾਖ ਦੇ ਢੇਰ ਲੱਗੇ ਹੋਏ ਨੇ, ਤੇ ਉੱਥੋਂ ਉੱਡ ਉੱਡ ਕੇ ਸਾਰੀ ਰਾਖ ਇੱਧਰ ਆ ਜਾਂਦੀ ਹੈ।
ਸੋ ਇਹ ਜਿਹੜੇ ਕਹਿਣ ਦਾ ਮਤਲਬ ਪੱਤੇ ਨੇ ਜਿਹੜੇ ਨਾ ਇਹਦੇ ਪੱਤੇ ਪੱਤੇ ਦੇ ਬਿਲਕੁਲ ਹਰੇ ਰਹਿੰਦੇ, ਗੂੜੇ ਹਰੇ। ਇਹ ਇੱਥੇ ਲਿਸ਼ਕੋਰ ਪਈ ਜਾਂਦੇ ਧੁੱਪ ਦੀ, ਤਾਂ ਇੱਥੋਂ ਆਪਾਂ ਬਣਾ ਲਾਂਗੇ ਦੇਖ ਕੇ ਵੀਡੀਓ, ਇੱਧਰੋਂ ਦੇਖ ਲੈਂਦੇ ਆ। ਤਾਂ ਪੱਤੇ ਨੇ ਜਿਹੜੇ ਬਿਲਕੁਲ ਹਰੇ ਰਹਿੰਦੇ ਨੇ ਤੇ ਗੂੜੇ, ਤੇ ਤਿੰਨ ਚਾਰ ਵੈਰਾਈਟੀਆਂ ਦੇ ਵਿੱਚ ਇਹ ਕਰੈਕਟਰ ਹੈਗਾ ਜਿਹੜੇ ਪੱਤੇ ਜੜ ਤੋਂ ਲੈ ਕੇ ਉੱਪਰ ਤੱਕ ਹਰੇ ਰਹਿੰਦੇ ਨੇ। ਤਾਂ ਇੱਕ ਤਾਂ ਇਹ ਹੈਗੀ ਹੈ P B W one Z N variety ਜਿਹੜੀ ਇਹ ਆਪਾਂ ਬਣਾ ਰਹੇ ਹਾਂ ਵੀਡੀਓ ਜਿਹਦੀ, ਤੇ ਇੱਕ D B W ਦੋ ਸੌ ਬਾਈ, H D ਬੱਤੀ ਛੱਬੀ, ਤੇ ਇੱਕ ਐਤਕੀ ਜਿਹੜੀ ਨਵੀਂ ਆਈ ਹੈ D B W ਤਿੰਨ ਸੌ ਤਿੰਨ। ਤਾਂ ਇਹ ਤਿੰਨ ਚਾਰ ਵੈਰਾਈਟੀਆਂ ਜਿਹੜੀਆਂ ਹੈਗੀਆਂ ਨੇ ਇਦਾਂ ਦੀਆਂ ਨੇ ਕਿ ਇਹਨਾਂ ਦੇ ਪੱਤੇ ਜਿਹੜੇ ਹੈਗੇ, ਪੱਤਿਆਂ ਦਾ ਰੰਗ ਗੂੜਾ ਹਰਾ ਰਹਿੰਦਾ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ, ਤੇ ਪਾਣੀ ਦੀ ਮਾਰ ਸਾਰੀਆਂ ਝੱਲ ਜਾਂਦੀਆਂ ਨੇ, ਪਾਣੀ ਦੀ ਮਾਰ ਇਹਨਾਂ ਨੂੰ ਨਹੀਂ ਪੈਂਦੀ। ਕਿਉਂਕਿ ਪਿਛਲੇ ਸਾਲ ਇਹ ਇਹ ਵੈਰਾਈਟੀ ਜਿਹੜੀ ਹੈਗੀ ਆਪਣੀ P B W one Z N, ਤਾਂ ਜਦੋਂ ਰਮਾਈ ਸੀਗੀ, ਪਹਿਲਾ ਪਾਣੀ ਜਦੋਂ ਲਾਇਆ ਉਦੋਂ ਵੀ ਬਰਸਾਤ ਹੋ ਗਈ ਸੀਗੀ ਦੂਜੇ ਤੀਜੇ ਦਿਨ, ਤੇ ਫਿਰ ਜਦੋਂ ਦੂਜਾ ਪਾਣੀ ਲੱਗਿਆ ਫਿਰ ਕੁਦਰਤੀ ਫਿਰ ਬਰਸਾਤ ਹੋ ਗਈ, ਪਰ ਇਹਨੂੰ ਜਿਹੜਾ ਹੈਗਾ ਬਿਲਕੁਲ ਵੀ ਪੀਲਾਪਣ ਨਹੀਂ ਸੀ ਆਇਆ। ਸੋ ਇਦਾਂ ਦੀਆਂ ਵੈਰਾਈਟੀਆਂ ਜਿਹੜੀਆਂ ਹੈਗੀਆਂ ਨੇ ਆਪਾਂ ਨੂੰ ਟਰਾਈ ਕਰਨੀਆਂ ਚਾਹੀਦੀਆਂ ਨੇ। ਤੇ ਹੁਣ ਤਾਂ ਇਹ ਤੀਹ ਛਿਆਸੀ ਜਿੰਨੀ ਕੁ ਇਹਦੀ ਹਾਈਟ ਰਹਿ ਗਈ, ਕਿਉਂਕਿ ਆਪਾਂ ਨੇ ਤੇ ਲੀਹੋਸਨ ਦਾ ਜਿਹੜਾ ਸਪਰੇਅ ਆ ਉਹ ਕਰਤਾ ਸੀਗਾ ਇੱਕ। ਤੇ ਬਾਕੀ ਝਾੜ ਜਿਹੜਾ ਹੈਗਾ ਦੇਖੋ, ਇਹਦਾ ਝਾੜ ਯੂਨੀਵਰਸਿਟੀ ਵੱਲੋਂ ਤਾਂ ਇਹਦਾ ਤੇਈ ਕੁ ਕੁਇੰਟਲ ਦੇ ਆਸ-ਪਾਸ ਝਾੜ ਦੱਸਿਆ ਜਾਂਦਾ ਪ੍ਰਤੀ ਏਕੜ ਦਾ, ਤੇ ਪਰ ਇਹਨੂੰ ਜਦੋਂ ਦੀ ਇਹ ਆਈ ਹੈ ਚਾਰ ਸਾਲ ਹੋ ਗਏ ਸ਼ਾਇਦ, ਜਾਂ ਪੰਜ, ਚਾਰ ਜਾਂ ਪੰਜ ਸਾਲ ਹੋ ਗਏ, ਤਾਂ ਹਰ ਸਾਲ ਆਪਾਂ ਇਹਨੂੰ ਜਦੋਂ ਬੀਜਦੇ ਹਾਂ ਤਾਂ ਝਾੜ ਇਹਦਾ ਪੱਚੀ ਕੁਇੰਟਲ ਤੋਂ ਪਲੱਸ ਹੀ ਰਿਹਾ ਅੱਜ ਤੱਕ, ਕਦੇ ਪੱਚੀ ਕੁਇੰਟਲ ਤੋਂ ਝਾੜ ਇਹਦਾ ਘਟਿਆ ਨਹੀਂ। ਤੇ ਕਿਉਂਕਿ ਦਾਣੇ ਜਿਹੜੇ ਹੈਗੇ ਇਹਦੇ ਦਾਣੇ ਵੀ ਵਧੀਆ ਮੋਟੇ ਨੇ, ਸ਼ਰਬਤੀ ਦਾਣੇ ਨੇ ਇਹਦੇ। ਤੇ ਇਹ ਪਰ ਜ਼ਿਆਦਾ ਇਲਾਕਿਆਂ ਦੇ ਵਿੱਚ ਪ੍ਰਚਲਿਤ ਨਹੀਂ ਹੈਗੀ ਵੈਰਾਈਟੀ। ਜਾਂ ਤਾਂ ਇਹਦਾ ਕਾਰਨ ਇਹੀ ਹੋ ਸਕਦਾ ਕਿ ਇਹਦੀ ਕੋਈ ਇੰਨੀ ਐਡ ਵਗੈਰਾ ਨਹੀਂ ਹੋਈ, ਤੇ ਜਿਹੜੇ ਏਰੀਏ ਦੇ ਵਿੱਚ ਚੱਲਦੀ ਹੈ ਇਹ ਸਿਰਫ ਉਹੀ ਏਰੀਏ ਦੇ ਕਿਸਾਨ ਵੀਰ ਜਿਹੜੇ ਹੈਗੇ ਆ ਇਹਨੂੰ ਬੀਜਦੇ ਨੇ ਜ਼ਿਆਦਾ। ਤੇ ਵੈਰਾਈਟੀ ਵਧੀਆ ਜੀ ਇਹ, ਜੇ ਆਪਾਂ ਨੇ ਇੱਕ ਇੱਦਾਂ ਦੀ ਕੋਈ ਵੈਰਾਈਟੀ ਲਾਉਣੀ ਹੋਵੇ ਕਿ ਹਰ ਇੱਕ ਜ਼ਮੀਨ ਦੇ ਵਿੱਚ ਹੋ ਵੀ ਜਾਂਦੀ ਹੋਵੇ ਉਹ, ਤੇ ਬਾਕੀ ਪੀਲਾਪਣ ਜਿਹੜਾ ਹੈਗਾ ਨਾ ਜ਼ਿਆਦਾ ਆਉਂਦਾ ਹੋਵੇ, ਕਹਿਣ ਦਾ ਮਤਲਬ ਹੈ ਕਿ ਪਾਣੀ ਦੀ ਜਿਹੜੀ ਮਾਰ ਹੈ ਜਿਹਤੇ ਨਾ ਪੈਂਦੀ ਹੋਵੇ, ਤਾਂ ਇਹ ਵੈਰਾਈਟੀ ਨੂੰ ਆਪਾਂ ਟਰਾਈ ਕਰ ਸਕਦੇ ਹਾਂ, ਖੇਤ 'ਚ ਬੀਜ ਕੇ ਦੇਖ ਸਕਦੇ ਹਾਂ। ਤੇ ਜੇ ਆਪਾਂ ਨੂੰ ਲੱਗੇ ਕਿ ਹਾਂ ਠੀਕ ਹੈ ਤਾਂ ਬੀਜ ਲਓ ਅੱਗੇ। ਥੋੜ੍ਹੀ ਮੋਟੀ ਟਰਾਈ ਆਪਾਂ ਕਰ ਲਈਏ ਤਾਂ ਚੰਗੀ ਗੱਲ ਹੈ। ਬਾਕੀ ਖਾਣ ਵਾਸਤੇ ਸਭ ਤੋਂ ਟੌਪ ਵੈਰਾਈਟੀ ਹੈ ਜੀ ਇਹ। ਇਹਦੀ ਜਿਹੜੀ ਰੋਟੀ ਆਉਂਦੀ ਹੈ ਬਿਲਕੁਲ ਨਰਮ ਰੋਟੀ ਹੁੰਦੀ ਹੈ ਤੇ ਬਿਲਕੁਲ ਚਿੱਟੀ ਰੋਟੀ ਆਉਂਦੀ ਹੈ। ਕੋਈ ਇਹ ਨਹੀਂ ਹੈਗਾ ਕਿ ਕੋਈ ਕਾਲਸ ਤੇ ਰੋਟੀ ਹੋਊਗੀ। ਆਪਾਂ ਸਵੇਰੇ ਬਣਾ ਕੇ ਰੋਟੀ ਰੱਖਾਂਗੇ ਤਾਂ ਦੁਪਹਿਰ ਤੱਕ ਬਿਲਕੁਲ ਨਰਮ ਰਹਿੰਦੀ ਹੈ ਰੋਟੀ ਇਹ, ਇਹਦੀ ਕਣਕ ਦੀ। ਤੇ ਕਿਉਂਕਿ ਜਿੰਕ ਦੀ ਮਾਤਰਾ ਜਿਹੜੀ ਹੈਗੀ ਇਹਦੇ 'ਚ ਉਹ ਕਾਫੀ ਜ਼ਿਆਦਾ ਹੈਗੀ ਹੈ। ਸੋ ਆਪਾਂ ਇਸ ਕਰਕੇ ਇਹਦੀ ਵੀਡੀਓ ਐਤਕੀ ਬਣਾਈ ਹੈ ਕਿ ਜਦੋਂ ਆਪਾਂ ਫਸਲ ਨੂੰ ਖੜੀ ਨੂੰ ਦੇਖ ਲੈਂਦੇ ਹਾਂ, ਕੋਈ ਵੀ ਫਸਲ ਹੋਵੇ ਉਹ, ਤਾਂ ਕੁਛ ਨਾ ਕੁਛ ਆਪਾਂ ਨੂੰ ਆਈਡੀਆ ਹੋ ਜਾਂਦਾ ਹੈ। ਇਸ ਕਰਕੇ ਧਿਆਨ ਦੇ ਵਿੱਚ ਆਪਾਂ ਨੂੰ ਇਹ ਵੈਰਾਈਟੀ ਜਿਹੜੀ ਹੈਗੀ ਹੈ ਇਹ ਵੀ ਰੱਖਣੀ ਚਾਹੀਦੀ ਹੈ। ਇੱਥੋਂ ਸਹੀ ਐਂਗਲ ਬਣ ਰਿਹਾ ਤਾਂ ਆਪਾਂ ਸਿੱਟੇ ਦੇਖ ਸਕਦੇ ਹਾਂ। ਦੇਖੋ ਪਹਿਲਾਂ ਉੱਪਰ ਐਂਗਲ ਸੀਗਾ ਸਿੱਟਿਆਂ ਦੇ ਕੈਮਰੇ ਦਾ, ਤਾਂ ਕਰਕੇ ਸਿੱਟੇ ਹੋ ਸਕਦਾ ਜ਼ਿਆਦਾ ਛੋਟੇ ਲੱਗ ਰਹੇ ਹੋਣ। ਤਾਂ ਇੱਥੋਂ ਆਪਾਂ ਦੇਖ ਸਕਦੇ ਹਾਂ ਕਿ ਸਿੱਟੇ ਠੀਕ ਨੇ, ਵਧੀਆ ਦਰਮਿਆਨੇ ਹੈਗੇ ਆ, ਕੋਈ ਬਹੁਤੇ ਛੋਟੇ ਵੀ ਨਹੀਂ ਤੇ ਬਹੁਤ ਜ਼ਿਆਦਾ ਲੰਮੇ ਵੀ ਨਹੀਂ ਕਹਿ ਸਕਦੇ ਆਪਾਂ, ਐਵਰੇਜ ਸਿੱਟੇ ਨੇ, ਪਰ ਝਾੜ ਕਾਫੀ ਦੇ ਜਾਂਦੀ ਹੈ ਕਿਉਂਕਿ ਇਹਦੇ ਵਿੱਚ ਦਾਣਿਆਂ ਦੇ ਵਿੱਚ ਵਜਨ ਕਾਫੀ ਜ਼ਿਆਦਾ ਹੁੰਦਾ ਜੀ। ਤੇ ਮੱਖੀ ਜਿਹੜੀ ਹੈਗੀ ਇਹਦੀ ਮੱਖੀ ਸੰਘਣੀ ਵੀ ਆ। ਕਈ ਵਾਰ ਆਪਾਂ ਨੂੰ ਹੁੰਦਾ ਨਾ ਕਿ ਸਿੱਟੇ ਛੋਟੇ ਨੇ ਤਾਂ ਮੱਖੀ ਕੋਈ ਵਿਰਲੀ ਜ਼ਿਆਦਾ ਨਹੀਂ ਹੈਗੀ, ਠੀਕ ਹੈ, ਇਹ ਦੇਖ ਸਕਦੇ ਆਪਾਂ, ਕਿਉਂਕਿ ਅਜੇ ਤਾਂ ਇਹ ਦੇਖ ਬੂਰ ਪਿਆ ਹੋਇਆ ਇਹਨੂੰ, ਜਦੋਂ ਇਹਦੇ ਵਿੱਚ ਦਾਣੇ ਭਰ ਗਏ ਤਾਂ ਆਹ ਜਿਹੜੀ ਖਾਲੀ ਜਗ੍ਹਾ ਆਪਾਂ ਨੂੰ ਦਿਖਾਈ ਦਿੰਦੀ ਹੈ ਸਿੱਟਿਆਂ ਦੇ ਵਿੱਚ, ਇਹ ਕੁੰਡੀਆਂ ਦੇ ਵਿੱਚ, ਤਾਂ ਇਹ ਬਿਲਕੁਲ ਨਾਲ ਜੁੜ ਜੂਗੀ। ਆਪਾਂ ਹਰ ਸਾਲ ਇਹਨੂੰ ਦੇਖਦੇ ਹਾਂ, ਕਈ ਵਾਰ ਆਪਾਂ ਨੂੰ ਇੱਦਾਂ ਲੱਗ ਸਕਦਾ ਹੁੰਦਾ ਕਿ ਵਿਰਲੇ ਹੈਗੇ ਨੇ, ਪਰ ਇਹ ਇੱਦਾਂ ਦੀ ਗੱਲ ਹੁੰਦੀ ਹੈ। ਦੇਖੋ ਜਿਹੜੀ ਕਣਕ ਦੇ ਵਿੱਚ ਇੱਕ ਮੈਂ ਤੁਹਾਨੂੰ ਖਾਸ ਚੀਜ਼ ਦੱਸਾਂ ਤੇ ਨੋਟ ਕਰ ਲਿਓ ਤੁਸੀਂ, ਕਦੇ ਵੀ ਕੋਈ ਅਗਰ ਵੈਰਾਈਟੀ ਇੱਦਾਂ ਦੀ ਹੈਗੀ ਹੈ ਕਿ ਜਿਹੜੀ ਪਹਿਲਾਂ ਜਦੋਂ ਨਿਸਰੀ ਹੁੰਦੀ ਹੈ ਉਦੋਂ ਆਪਾਂ ਨੂੰ ਲੱਗਦਾ ਹੋਵੇ ਕਿ ਉਹਦੇ ਕੁੰਡੀਆਂ ਦੇ ਵਿੱਚ ਖਾਲੀ ਜਗ੍ਹਾ ਹੈਗੀ ਹੈ, ਜਿਵੇਂ ਕਿ ਇਹਦੇ ਵਿੱਚ ਆਪਾਂ ਨੂੰ ਦਿਖਾਈ ਦੇ ਰਹੀ ਹੈ, ਤੇ ਪਰ ਬਾਅਦ ਦੇ ਵਿੱਚ ਬਿਲਕੁਲ ਗੁੰਦਮੀ ਬੱਲੀ ਹੋ ਜਾਂਦੀ ਹੋਵੇ, ਤਾਂ ਉਹਦੇ ਦਾਣੇ ਹਮੇਸ਼ਾ ਹੀ ਵਜਨ ਜ਼ਿਆਦਾ ਦੇਣਗੇ, ਕਿਉਂਕਿ ਦਾਣੇ ਮੋਟੇ ਉਹਦੇ 'ਚ ਬਣਦੇ ਨੇ, ਤਾਂ ਕਰਕੇ ਜਿਹੜੀ ਇਹ ਖਾਲੀ ਜਗ੍ਹਾ ਹੁੰਦੀ ਹੈ ਫਿਰ ਇਹ ਕਵਰ ਹੋ ਜਾਂਦੀ ਹੈ ਜਦੋਂ ਦਾਣੇ ਮੋਟੇ ਹੁੰਦੇ ਨੇ। ਇਹ ਚੀਜ਼ ਆਪਾਂ ਖਾਸ ਨੋਟ ਰੱਖੀਏ ਹਮੇਸ਼ਾ ਵਾਸਤੇ, ਕਦੇ ਵੀ ਤਜਰਬਾ ਕਰਕੇ ਦੇਖ ਲਿਓ। ਸੋ ਠੀਕ ਹੈ ਜੀ ਕਿਸਾਨ ਵੀਰੋ, ਤੇ ਇੰਨੀ ਕੁ ਗੱਲ ਕਰਨੀ ਸੀ ਇਸ ਵੈਰਾਈਟੀ ਬਾਰੇ ਆਪਾਂ ਨੇ, ਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।